ਤੁਸੀਂ ਦੇਖ ਰਹੇ SMZ News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਭਾਜਪਾ ਦੇ ਵੱਲੋਂ ਇੱਕ ਸੀਟ ਜਿੱਤਣ ਨੂੰ ਲੈ ਕੇ, ਅਰਵਿੰਦ ਕੇਜਰੀਵਾਲ ਦੀ ਜੁਡੀਸ਼ੀਅਲ ਕਸਟਡੀ ਨੂੰ ਲੈ ਕੇ, ਸਿਆਸਤਦਾਨਾਂ ਦੇ ਵੱਲੋਂ ਪਾਰਟੀਆਂ ਬਦਲਣ ਨੂੰ ਲੈ ਕੇ ਅਤੇ ਨਾਲ ਹੀ ਭਾਰਤੀ ਖਾਣੇ ਦੇ ਉੱਪਰ ਲੱਗੇ ਬੈਨ ਨੂੰ ਲੈ ਕੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਚੋਣਾਂ ਹਲੇ ਹੋਈਆਂ ਨਹੀਂ ਸੀ, ਨਤੀਜੇ ਤੱਕ ਕੀ ਆਉਣੇ ਆ, ਪਰ ਉਸ ਤੋਂ ਪਹਿਲਾਂ ਹੀ ਭਾਜਪਾ ਦੇ ਵੱਲੋਂ ਇੱਕ ਸੀਟ ਜਿੱਤ ਲਈ ਜਾਂਦੀ ਹੈ ਤੇ ਇੱਥੋਂ ਤੱਕ ਕਿ ELECTION ਆਫੀਸਰ ਦੇ ਵੱਲੋਂ ਉਹਨਾਂ ਨੂੰ ਸਰਟੀਫਿਕੇਟ ਵੀ ਦੇ ਦਿੱਤਾ ਜਾਂਦਾ ਹੈ। ਕਿੱਥੋਂ ਦੀ ਸੀਟ ਹੈ ਅਤੇ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਭੁਪਿੰਦਰ ਜੀ, ਗੁਜਰਾਤ ਦਾ ਲੋਕ ਸਭਾ ਹਲਕਾ SURAT, ਇੱਥੇ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਮੁਕੇਸ਼ ਦਲਾਲ ਤੇ ਕਾਂਗਰਸ ਦਾ ਉਮੀਦਵਾਰ ਨਿਲੇਸ਼ ਕੁੰਭਾਨੀ। ਹੁਣ ਗੱਲ ਇਦਾਂ ਹੋਈ, ਨਾ ELECTION, ਨਾ ਚੋਣ ਹੋਈ, ਨਾ ਨਤੀਜਾ ਆਇਆ, ਪਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਮੁਕੇਸ਼ ਦਲਾਲ, ਉਹ ਬਿਨਾਂ ਲੜੇ ਚੋਣ ਜਿੱਤਦਾ ਤੇ ਉਸ ਨੂੰ ELECTION ਅਫਸਰ ਜਿਹੜਾ ਉਹ ਸਰਟੀਫਿਕੇਟ ਵੀ ਜਿੱਤ ਦਾ ਦੇ ਦਿੰਦਾ। ਹੁਣ ਮਾਮਲਾ ਇਹ ਹੈ ਕਿ ਜਿਹੜੇ ਕਾਂਗਰਸ ਪਾਰਟੀ ਦਾ ਉਮੀਦਵਾਰ ਸੀਗਾ ਨਿਲੇਸ਼ ਕੁੰਭਾਨੀ, ਹੁਣ ਜਦੋਂ ਉਹਦੇ ਦੇਖੇ ਕਿ ਜਿਹੜਾ ELECTION ਅਫਸਰ ਸੀਗਾ ਉਸ ਨੇ ਕੀ ਕਰਤਾ, ਉਹਦਾ ਜਿਹੜਾ ਨੋਮੀਨੇਸ਼ਨ ਰੱਦ ਕਰ ਦਿੱਤਾ। ਕਾਰਨ ਕੀ ਸੀਗਾ ਕਿ ਉਹਦੇ ਤੇ ਜਿਹੜੇ ਸੀਗੇ ਗਵਾਹ ਸੀਗੇ, ਉਹਨਾਂ ਦੇ ਸਿਗਨੇਚਰ ਸੀ, ਜਿਹੜੇ ਦਸਤਖਤ ਸੀਗੇ, ਉਹ ਉਹਨਾਂ 'ਚ ਅੰਤਰ ਪਾਇਆ ਗਿਆ ਸੀ, ਮੇਲ ਨਹੀਂ ਸੀ ਖਾਂਦੇ। ਤਾਂ ਇੱਕ ਦਿਨ ਦਾ ਸਮਾਂ ਦਿੱਤਾ ਗਿਆ ਸੀਗਾ ਨਿਲੇਸ਼ ਕੁੰਭਾਨੀ ਨੂੰ, ਜਿਹੜੇ ਕਾਂਗਰਸ ਦਾ ਉਮੀਦਵਾਰ ਸੀਗਾ, ਭਾਈ ਆਪਣੇ ਜਿਹੜੇ ਗਵਾਹ ਉਹ ਨਾਲ ਲੈ ਕੇ ਆ। ਹੁਣ ਖਾਸ ਗੱਲ ਇਹ ਹੈ ਕਿ ਇਹਨਾਂ ਦੇ ਵਿੱਚ ਜਿਹੜੇ ਗਵਾਹ ਸੀ ਉਹਦੇ ਬੰਦੇ ਆਪਦੇ ਸੀ, ਇੱਕ ਉਹਦਾ ਜੀਜਾ ਸੀ, ਇੱਕ ਭਤੀਜਾ ਸੀ ਤੇ ਇੱਕ ਉਹਦਾ ਬਿਜ਼ਨਸ ਪਾਰਟਨਰ ਸੀ ਨਿਲੇਸ਼ ਕੁੰਭਾਨੀ ਦਾ, ਪਰ ਉਹ ਆਏ ਨਹੀਂ, ਜਿਹਦੇ ਕਰਕੇ ਜਿਹੜੇ ਉਹਦੇ ਨੋਮੀਨੇਸ਼ਨ ਰੱਦ ਕਰ ਦਿੱਤੀ ਗਈ। ਅੱਛਾ, ਜਿਹੜਾ ਆਪਸ਼ਨਲ ਉਮੀਦਵਾਰ ਸੀਗਾ, ਜਿਹੜਾ ਮਤਲਬ ਉਹਦੀ ਬਜਾਏ ਦੂਸਰਾ ਸੀਗਾ ਜਿਹੜਾ ਆਪਸ਼ਨਲ ਉਮੀਦਵਾਰ ਸੀ ਕਾਂਗਰਸ ਦਾ, ਜਿਹਦਾ ਨਾਂ ਸੀ ਸੁਰੇਸ਼ ਪਡਸਾਲਾ, ਅੱਛਾ ਉਹਦਾ ਵੀ ਸੇਮ ਪ੍ਰੋਬਲਮ ਨਿਕਲੀ, ਉਹਦਾ ਵੀ ਫਿਰ ਨੋਮੀਨੇਸ਼ਨ ਕੈਂਸਲ ਕਰ ਦਿੱਤਾ ਗਿਆ। ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੇ ਬਾਕੀ ਪਾਰਟੀਆਂ ਦੇ ਉਮੀਦਵਾਰ ਸੀਗੇ ਉਹਨਾਂ ਨੇ ਆਪਣੇ ਆਪ ਹੀ ਸਾਰੇ ਆਪਣੇ ਨੋਮੀਨੇਸ਼ਨ ਵਾਪਸ ਲੈ ਲਏ ਤੇ ਲੜਨ ਵਾਲਾ ਕੋਈ ਨਹੀਂ ਸੀ। ਜਿੱਤ ਆਟੋਮੈਟਿਕਲੀ ਜਿਹੜੀ ਹੈ ਭਾਜਪਾ ਵਾਲੇ ਦੀ ਮੁਕੇਸ਼ ਦਲਾਲ ਦੀ ਕਰਾਰ ਦਿੱਤੀ ਗਈ ਔਰ ਸਰਟੀਫਿਕੇਟ ਦਿੱਤਾ ਗਿਆ।
ਜੀ
ਹਾਲਾਂਕਿ ਕਾਂਗਰਸ ਦਾ ਇਹ ਕਹਿਣਾ ਹੈ ਕਿ ਭਾਈ ਅਸੀਂ ਇਸ ਨੂੰ ਲੈ ਕੇ ਨਾ, ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕਰਾਂਗੇ। ਹੁਣ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ ਕੋਰਟ ਦੇ ਵਿੱਚ, ਇਹ ਬਾਅਦ ਦੀ ਗੱਲ ਹੈ ਕਿ ਫਿਲਹਾਲ ਜਿਹੜਾ ਹੈਗਾ ਭਾਜਪਾ ਨੇ ਆਪਣਾ ਖਾਤਾ ਖੋਲ੍ਹਤਾ ਹੈ।
ਨਤੀਜਿਆਂ ਤੋਂ ਪਹਿਲਾਂ ਹੀ ਜਿੱਤ ਜਿਹੜੀ ਹੈ ਇੱਕ ਸੀਟ ਤੇ, SURAT ਦੀ ਇੱਕ ਸੀਟ ਤੇ ਹੋ ਗਈ ਹੈ ਜਿੱਤ। ਦੇਖਿਆ ਜਾਵੇ ਨਾ ਜੀ, ਗੁਜਰਾਤ ਦੇ ਵਿੱਚ 26 ਲੋਕ ਸਭਾ ਹਲਕੇ ਨੇ ਔਰ ਜੇ ਆਪਾਂ ਇਤਿਹਾਸ ਦੇਖੀਏ SURAT ਦੇ, ਖਾਸ ਤੌਰ ਤੇ SURAT ਦੀ ਗੱਲ ਕਰੀਏ ਤਾਂ SURAT ਦੇ ਵਿੱਚ 1989 ਤੋਂ ਲੈ ਕੇ ਹੁਣ ਤੱਕ ਲਗਾਤਾਰ BJP ਦੇ ਉਮੀਦਵਾਰ ਹੀ ਜਿੱਤਦੇ ਆ ਰਹੇ ਨੇ। 1984 ਦੇ ਵਿੱਚ ਕਾਂਗਰਸ ਦਾ ਉਮੀਦਵਾਰ ਇੱਥੋਂ ਜਿੱਤਿਆ ਸੀ। ਤੇ ਦੇਖ ਲਓ, 1989 ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ ਨੇ, ਲਗਾਤਾਰ BJP ਦੀ ਇੱਥੋਂ ਜਿਹੜੀ ਜਿੱਤ ਹੋ ਰਹੀ ਹੈ। ਅੱਛਾ, 2000 ਜਿਹੜੀਆਂ 19 ਦੀਆਂ ਲੋਕ ਸਭਾ ਚੋਣਾਂ ਹੋਈਆਂ ਸੀ, ਉਹਦੇ 'ਚ 26 ਦੀਆਂ 26 ਸੀਟਾਂ BJP ਨੇ ਜਿੱਤੀਆਂ ਸੀ। ਸੋ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਆਪਾਂ ਚੰਡੀਗੜ੍ਹ ਮੇਅਰਲ ELECTION ਦੀ ਗੱਲ ਕਰਦੇ ਹਾਂ, ਉੱਥੇ ਜਿਸ ਢੰਗ ਨਾਲ ਤੁਹਾਨੂੰ ਪਤਾ ਜੋ ਸਿਨੈਰੀਓ ਹੋਇਆ, ਪ੍ਰੈਜ਼ਾਈਡਿੰਗ ਅਫਸਰ ਦੇ ਉੱਤੇ ਜੋ ਦੋਸ਼ ਲੱਗੇ ਨੇ, ਤਾਂ ਕਿਤੇ ਨਾ ਕਿਤੇ ਕਾਂਗਰਸ ਵਾਲੇ ਵੀ ਇਸ ਚੀਜ਼ਾਂ ਨੂੰ ਲੈ ਕੇ ਆਪਣਾ ਇੱਕ ਸ਼ੰਕਾ ਜ਼ਾਹਰ ਕਰ ਰਹੇ ਨੇ ਤੇ ਇਹ ਸਭ ਚੀਜ਼ਾਂ ਨੂੰ ਲੈ ਕੇ ਸ਼ੰਕਾ ਨਹੀਂ, ਉਹਨਾਂ ਦੇ ਤੇ ਬਲੇਮ ਲਾਇਆ ਜਾਂ ਦੋਸ਼ ਲਾਇਆ ਹੈ ਨਾ ਸਭ ਚੀਜ਼ਾਂ ਦੇ ਤੇ ਉਹ ਹਾਈ ਕੋਰਟ ਦਾ ਰੁਖ ਕਰਨਗੇ, ਉਹ ਕਹਿੰਦੇ ਰਹੇ।
ਜੀ ਵਰਿੰਦਰ ਜੀ, ਇਸੇ ਦੌਰਾਨ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਜਿਹੜਾ ਕਿ ਸਿਆਸਤਦਾਨਾਂ ਦੇ ਵੱਲੋਂ ਪਾਰਟੀਆਂ ਬਦਲਣ ਦਾ ਦੌਰ ਆ ਉਹ ਜਿਹੜਾ ਜਾਰੀ ਹੈ, ਸਿਆਸਤਦਾਨ ਪਾਰਟੀਆਂ ਬਦਲ ਰਹੇ ਨੇ, ਪਰ ਇਸ ਵਾਰ ਜਿਹੜਾ ਝਟਕਾ ਵਾ ਉਹ ਪੰਜਾਬ ਦੇ ਵਿੱਚ ਭਾਜਪਾ ਪਾਰਟੀ ਨੂੰ ਲੱਗਿਆ। ਭਾਜਪਾ ਪਾਰਟੀ ਦੇ ਨਾਮੀ ਆਗੂ ਨੇ, ਉਹਨਾਂ ਦੇ ਭਤੀਜੇ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਜਾਂਦਾ ਵਾ, ਤੇ ਤੁਸੀਂ ਕਿਵੇਂ ਦੇਖਦੇ ਹੋ ਸਰ?
ਦੇਖੋ, ਜਿਹੜੇ ਭਾਰਤ BJP SC ਮੋਰਚਾ ਦੇ ਮੀਤ ਪ੍ਰਧਾਨ ਰੋਬਿਨ ਸਾਂਪਲਾ ਵਿਜੇ ਸਾਂਪਲਾ ਦੇ ਭਤੀਜੇ ਦੱਸੇ ਜਾ ਰਹੇ ਨੇ। ਇਹਨਾਂ ਨੇ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਦੇਖੋ, ਲਗਾਤਾਰ ਖਬਰਾਂ ਇਹ ਆ ਰਹੀਆਂ ਸੀ ਕਿ ਲੋਕ ਜਿਹੜੇ ਨੇ ਜਾਂ ਉਮੀਦਵਾਰ ਜਿਹੜੇ ਸਿਆਸੀ ਲੋਕ ਨੇ, ਪਾਰਟੀਆਂ ਛੱਡ ਛੱਡ ਕੇ ਜ਼ਿਆਦਾ ਕਰਕੇ BJP 'ਚ ਜਾ ਰਹੇ ਨੇ ਤੇ ਕੁਝ ਜਿਹੜੇ ਹੈਗੇ ਆ ਉਹਨਾਂ ਦੀ ਗਿਣਤੀ ਘੱਟ ਆ ਜਿਹੜੀ ਦੂਸਰੀਆਂ ਪਾਰਟੀਆਂ 'ਚ ਜਾ ਰਹੇ ਨੇ। ਪਰ ਅੱਜ ਜਿਹੜਾ ਹੈਗਾ BJP ਦੇ ਐਸਸੀ ਮੋਰਚਾ ਦੇ ਜਿਹੜਾ ਮੀਤ ਪ੍ਰਧਾਨ ਆ ਰੋਬਿਨ ਸਾਂਪਲਾ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ। ਇਹ BJP ਨੂੰ ਜਿਹੜਾ ਹੈਗਾ ਉਸ ਦੁਆਬੇ ਦੇ ਹਲਕੇ ਤੋਂ ਝਟਕਾ ਲੱਗਿਆ ਹੈ।
ਜੀ ਵਰਿੰਦਰ ਜੀ, ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਹਾਲ ਜੇਲ੍ਹ 'ਚ ਬੰਦ ਨੇ। ਬੀਤੇ ਕੁਝ ਦਿਨ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਸਲੋ ਡੈਥ ਵੱਲ ਲਿਜਾਇਆ ਜਾ ਰਿਹਾ ਕਿਉਂਕਿ ਇਨਸੂਲਿਨ ਨਹੀਂ ਦਿੱਤੀ ਜਾ ਰਹੀ ਸੀ, ਤੇ ਪਰ ਹੁਣ ਗੱਲ ਸਾਹਮਣੇ ਆਈ ਆ ਉਹਨਾਂ ਦੀਆਂ ਮੁਸ਼ਕਲਾਂ ਹੁਣ ਹੋਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਅਰਵਿੰਦ ਕੇਜਰੀਵਾਲ ਉਹਨਾਂ ਦੀ ਜਿਹੜੀ ਆ ਜੁਡੀਸ਼ੀਅਲ ਕਸਟਡੀ ਆ ਉਹ ਵਧਾ ਦਿੱਤੀ ਗਈ ਆ, 7 ਮਈ ਤੱਕ ਦੀ ਕਹੀ ਜਾ ਰਹੀ ਆ, ਤੇ ਤੁਸੀਂ ਕਿਵੇਂ ਦੇਖਦੇ ਹੋ ਸਿਨੈਰੀਓ ਤੇ ਕੀ ਹੋਊਗੀ ਆਪ ਦੀ ਜਿਹੜੀ ਅੱਗੇ ਦੀ ਰਣਨੀਤੀ ਆ ਲੋਕ ਸਭਾ ਚੋਣਾਂ ਨੂੰ ਲੈ ਕੇ?
ਦੇਖੋ, ਇਸ ਵੇਲੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਜੁਡੀਸ਼ੀਅਲ ਕਸਟਡੀ ਸੀਗੀ, ਠੀਕ ਹੈ ਜੀ, ਉਸ ਨੂੰ ਵਧਾ ਕੇ 7 ਮਈ ਤੱਕ ਕਰ ਦਿੱਤਾ ਗਿਆ, ਕੇ ਕਵਿਤਾ ਵੀ ਦੀ ਔਰ ਅਰਵਿੰਦ ਕੇਜਰੀਵਾਲ ਦੀ ਵੀ। ਸੋ ਜਿਸ ਤਰੀਕੇ ਨਾਲ ਉਹਨਾਂ ਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਉਹਨਾਂ ਦੇ ਸੌਰਵ ਭਾਰਦਵਾਜ ਮੰਤਰੀ ਨੇ ਉਹਨਾਂ ਦੀ ਦਿੱਲੀ ਦੇ, ਉਹਨਾਂ ਨੇ ਦੋਸ਼ ਲਾਇਆ ਸੀਗਾ ਜੇਲ੍ਹ ਪ੍ਰਸ਼ਾਸਨ ਤੇ, ਤਿਹਾੜ ਜੇਲ੍ਹ ਤੇ, ਕਿ ਭਾਈ ਇਹਨਾਂ ਨੂੰ ਜਿਹੜਾ ਹੈਗਾ ਉਹ ਇਨਸੁਲਿਨ ਨਹੀਂ ਦਿੱਤੀ ਜਾ ਰਹੀ। ਤਾਂ ਉਹਦੀ ਵੀ ਕੋਰਟ ਦੇ ਵਿੱਚ ਜਿਹੜੀ ਸੀਗੀ ਅੱਜ ਤਰੀਕ ਸੀਗੀ। ਸੋ ਪੈਨਲ ਜਿਹੜਾ ਹੈਗਾ ਇੱਕ ਬੈਠੇਗਾ AIIMS ਦੇ ਡਾਕਟਰਾਂ ਦਾ, ਉਹ ਸਭ ਤੈਅ ਕਰੇਗਾ। ਜਦ ਕਿ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿਸ ਵੇਲੇ ਵੀ ਮੈਡੀਕਲ ਚੈੱਕਅਪ ਹੋਵੇ ਜਾਂ ਜੋ ਵੀ ਆ, ਉਹਨਾਂ ਦੀ ਜਿਹੜੀ ਧਰਮ ਪਤਨੀ ਨੇ ਸੁਨੀਤਾ ਕੇਜਰੀਵਾਲ, ਉਹ ਵੀ ਉੱਥੇ ਪ੍ਰੈਜ਼ੈਂਟ ਹੋਣੇ ਚਾਹੀਦੇ ਨੇ ਅਰਵਿੰਦ ਕੇਜਰੀਵਾਲ ਦੇ ਨਾਲ। ਤੁਹਾਨੂੰ ਵੀ ਪਤਾ ਕਿ ਉਹ IRS ਅਫਸਰ ਨੇ, ਚੰਗੇ ਪੜ੍ਹੇ ਲਿਖੇ ਨੇ, ਕਾਬਲ ਨੇ। ਸੋ ਇਸ ਵੇਲੇ ਜੋ ਮੈਨੂੰ ਲੱਗਦਾ ਪਿਆ, ਜੋ ਸਿਨੈਰੀਓ ਲੱਗਦਾ ਪਿਆ, ਕਿਤੇ ਇਹ ਨਾ ਹੋਵੇ ਕਿ ਜਿੰਨੀ ਦੇਰ ਤੱਕ ਚੋਣਾਂ ਮੁਕੰਮਲ ਨਾ ਹੋ ਜਾਣ ਜਾਂ ਨਤੀਜੇ ਨਾ ਆ ਜਾਣ, ਕਿਤੇ ਇਸ ਢੰਗ ਨਾਲ ਜੋ ਸ਼ੰਕਾ ਆਮ ਆਦਮੀ ਪਾਰਟੀ ਵੱਲੋਂ ਜਤਾਈ ਜਾ ਰਹੀ ਹੈ, ਕੁਝ ਆਗੂਆਂ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਨੇ ਹੋ ਸਕਦਾ ਕਿ ਜਿਸ ਤਰੀਕੇ ਦੇ ਨਾਲ ਸਿਆਸੀ ਬਦਲਾਖੋਰੀ ਦੇ ਚੱਲਦਿਆਂ ਉਹਨਾਂ ਤੇ ਜੋ ਚੀਜ਼ਾਂ ਚੱਲਦੀਆਂ ਪਈਆਂ ਨੇ, ਸੋ ਲੱਗਦਾ ਹੈ ਕਿ ਸਭ ਚੀਜ਼ਾਂ ਜਿਹੜੀਆਂ ਉਹ ਸਿਸਟਮੈਟਿਕਲੀ ਕੁਝ ਆਊਟ ਆਫ ਵੇ ਜਾ ਕੇ ਹੋ ਰਹੀਆਂ ਨੇ, ਤੇ ਹੋ ਸਕਦਾ ਹੈ ਕਿ ਕਿਤੇ ਇਦਾਂ ਹੀ ਜਿਸ ਢੰਗ ਨਾਲ ਇਹਨਾਂ ਦੀ ਜੁਡੀਸ਼ੀਅਲ ਕਸਟਡੀ ਵੱਧਦੀ ਪਈ ਹੈ, ਕਿਤੇ ਇਹ ਜੁਡੀਸ਼ੀਅਲ ਕਸਟਡੀ ਜਿਹੜੀ ਹੈ ELECTION ਵੀ ਨਾ ਲੰਘਾ ਦੇਵੇ।
ਜੀ ਵਰਿੰਦਰ ਜੀ, ਇੱਕ ਖਬਰ ਥੋੜ੍ਹੀ ਜਿਹੀ ਦੇਸ਼ ਦੇ ਲਈ ਮੰਦਭਾਗੀ ਹੈ, ਕਿਉਂਕਿ ਭਾਰਤੀ ਖਾਣਿਆਂ ਦੇ ਉੱਪਰ ਵਿਦੇਸ਼ਾਂ ਦੇ ਵਿੱਚ ਬੈਨ ਲੱਗਣ ਦੀ ਗੱਲ ਕਹੀ ਜਾ ਰਹੀ ਹੈ ਤੇ ਜਿਹੜੀਆਂ ਉਹਦੇ ਨਾਲ ਬਿਮਾਰੀਆਂ ਨੇ ਉਹ ਵੀ ਭਿਆਨਕ ਦੱਸੀਆਂ ਜਾ ਰਹੀਆਂ ਨੇ। ਗੱਲ ਕੁਝ ਮਸਾਲਿਆਂ ਦੀ ਸਾਹਮਣੇ ਆਈ ਆ ਤੇ ਤੁਸੀਂ ਦੱਸ ਹੀ ਦਿਓ ਕਿ ਕਿਹੜੇ ਮਸਾਲੇ ਆ ਤੇ ਕੀ ਕੀ ਉਹਨਾਂ ਨੂੰ ਲੈ ਕੇ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ।
ਦੇਖੋ, ਪਹਿਲਾਂ ਸਿੰਗਾਪੁਰ ਦੇ ਵਿੱਚ ਵੀ 5 ਅਪ੍ਰੈਲ ਨੂੰ ਇਹ ਮਾਮਲਾ ਉੱਠਿਆ ਸੀਗਾ ਕਿ ਜਿਹੜੀਆਂ ਦੋ ਮਸਾਲਿਆਂ ਦੀਆਂ ਵੱਡੀਆਂ ਕੰਪਨੀਆਂ ਹੈਗੀਆਂ ਨੇ MDH, ਦੇਖੋ ਬੜੀ ਐਡ ਆਉਂਦੀ ਸੀ ਇੱਕ ਐਵਰੈਸਟ ਮਸਾਲੇ, ਇਹ ਦੋਨੇ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਬੜੀਆਂ ਨਾਮੀ, ਅਕਸਰ ਆਪਾਂ ਐਡਵਰਟੀਜ਼ਮੈਂਟ ਦੇਖਦੇ ਹਾਂ ਤੇ ਘਰਾਂ ਦੇ ਵਿੱਚ ਕੋਈ ਸਮਾਨ ਬਣਾਉਣਾ ਹੁੰਦਾ ਨਾ, ਖਾਸ ਤੌਰ ਤੇ ਹੈ ਨਾ, ਕੋਈ ਖਾਸ ਕੋਈ ਚੀਜ਼ ਹੋਵੇ ਬਣਾਉਣੀ ਹੋਵੇ ਤੇ ਯਾਰ ਲਜੀਜ਼ਦਾਰ, ਤੇ ਉਹ ਇਹਨਾਂ ਦੋ ਜਿਹੜੇ ਮਸਾਲਿਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਠੀਕ ਹੈ। ਹੁਣ ਉਹਦੇ ਵਿੱਚ ਕੀ ਹੈ, ਜਦੋਂ ਮਸਾਲੇ ਹੁੰਦੇ ਨੇ ਨਾ, ਮਸਾਲਿਆਂ ਦੇ ਲਈ ਉਹਨਾਂ ਨੂੰ ਮਤਲਬ ਕਿ ਖਰਾਬ ਨਾ ਹੋਣ, ਕਿਉਂਕਿ ਪ੍ਰੀਜ਼ਰਵ ਕੀਤੇ ਜਾਂਦੇ ਨੇ, ਉਹਦੇ ਵਿੱਚ ਕੀ ਹੁੰਦਾ ਕਿ ਗੈਸ ਹੈਗੀ ਹੈ ਐਥੀਲੀਨ ਆਕਸਾਈਡ, ਉਹ ਗੈਸ ਜਿਹੜੀ ਆ ਉੱਤੇ ਛਿੜਕਾਅ ਕੀਤਾ ਜਾਂਦਾ ਤਾਂ ਕਿ ਖਰਾਬ ਨਾ ਹੋਣ। ਪਰ ਉਹਦੀ ਇੱਕ ਮਾਤਰਾ ਹੁੰਦੀ, ਕੋਈ ਵੀ ਚੀਜ਼ ਹੈ ਉਹਦੀ ਮਾਤਰਾ ਹੁੰਦੀ ਹੈ, ਪਰਮਿਸਿਬਲ ਲਿਮਟ ਹੁੰਦੀ ਹੈ ਵੀ ਇੰਨੀ ਕੁ ਤੁਸੀਂ ਕੁਆਂਟੀਟੀ ਦੇ ਵਿੱਚ ਛਿੜਕਾਅ ਕਰ ਸਕਦੇ, ਪਰ ਉਹ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਪਾਇਆ ਗਿਆ। ਦੇਖੋ ਹੁਣ ਹਾਂਗਕਾਂਗ ਦੇ ਵਿੱਚ ਵੀ ਕੁਝ ਮਸਾਲਿਆਂ ਨੂੰ ਜਿਹੜਾ ਹੈਗਾ ਬੈਨ ਕੀਤਾ ਗਿਆ, ਜਿੱਦਾਂ ਐਵਰੈਸਟ ਕੰਪਨੀ ਦੇ ਜਿਹੜੇ ਹੈਗੇ ਆ, ਉਹ ਇੱਕ ਦੇਖੋ ਇਹ ਤਾਂ ਕਹਿ ਰਹੇ ਨੇ ਕਿ ਇੱਕ ਰੂਟੀਨ ਕੋਈ ਖਾਸ ਤੌਰ ਤੇ ਅਸੀਂ ਮਤਲਬ ਕਿ ਇਹ ਨਹੀਂ ਕਿ ਸਪੈਸ਼ਲ ਚੈੱਕ ਕੀਤਾ, ਇੱਕ ਰੂਟੀਨ ਸਰਵੀਲੈਂਸ ਅਸੀਂ ਕੀਤੀ ਹੈ। ਹਾਂਗਕਾਂਗ ਵਾਲੀ ਜਿਹੜੀ ਫੂਡ ਸਿਕਿਉਰਿਟੀ ਜਿਹੜੀ ਉੱਥੇ ਜਿਹੜੀ ਏਜੰਸੀ ਹੈਗੀ ਹੈ, ਫੂਡ ਸੇਫਟੀ ਜੋ ਵੀ ਉੱਥੇ ਅਦਾਰਾ ਹੈਗਾ, ਮਦਰਾਸ ਕਰੀ ਪਾਊਡਰ ਸੀਗਾ, ਸਾਂਬਰ ਮਸਾਲਾ ਪਾਊਡਰ ਤੇ ਕੜੀ ਪਾਊਡਰ, ਫਿਸ਼ ਕਰੀ ਮਸਾਲਾ, ਇਹੋ ਜਿਹੇ ਜਿਹੜੇ ਮਸਾਲੇ ਸੀ, ਉਹਨਾਂ ਦੀ ਰੂਟੀਨ ਸਰਵੀਲੈਂਸ ਹੋਈ ਹੈ ਉੱਥੇ ਹਾਂਗਕਾਂਗ ਦੇ ਵਿੱਚ ਤੇ ਉੱਥੇ ਪਾਇਆ ਕਿ ਜਿਹੜਾ ਐਥਲੀਨ ਆਕਸਾਈਡ ਨਾਂ ਦੀ ਜਿਹੜਾ ਹੈਗੀ ਚੀਜ਼ ਹੈਗੀ ਹੈ, ਗੈਸ ਹੈਗੀ, ਬਹੁਤ ਜ਼ਿਆਦਾ ਮਤਲਬ ਕਿ ਤਾਦਾਦ ਦੇ ਵਿੱਚ ਲਿਮਟ ਤੋਂ ਕਈ ਗੁਣਾ ਜ਼ਿਆਦਾ ਪਾਈ ਗਈ ਹੈ, ਜਿਹੜਾ ਕਿ ਕਾਜ਼ ਕਰ ਸਕਦੀ ਹੈ, ਕਾਰਨ ਬਣ ਸਕਦੀ ਹੈ ਕੈਂਸਰ ਦਾ। ਸੋ ਇਹ ਖਤਰਨਾਕ ਹੋ ਸਕਦੀ ਹੈ ਹਿਊਮਨ ਬੀਇੰਗ ਦੇ ਵਾਸਤੇ। ਦੇਖੋ, 2023 ਦੇ ਵਿੱਚ ਵੀ USA ਦੇ ਨੇ ਕੁਝ ਇਹੋ ਜਿਹੇ ਜਿਹੜੀਆਂ ਬ੍ਰਾਂਡਡ ਕੰਪਨੀਆਂ ਸੀ ਇੰਡੀਆ ਦੀਆਂ, ਔਰ ਉਹਦੇ ਚ ਵੀ ਚੀਜ਼ਾਂ ਜਿਹੜੀਆਂ ਨੇ ਪਾਈਆਂ ਗਈਆਂ ਸੀ ਵੀ ਲਿਮਟ ਤੋਂ ਵੱਧ ਇਹ ਸਭ ਚੀਜ਼ਾਂ ਜਿਹੜੀਆਂ ਪੈਸਟੀਸਾਈਡ ਨੇ ਲਿਮਟ ਤੋਂ ਵੱਧ ਪਾਏ ਗਏ। ਹੁਣ ਜਿਹੜੀ ਸਾਡੀ ਇੱਥੇ FSSAI ਹੈ, Food Safety and Standard Authority of India, ਇਹ ਵੀ ਜਾਗ ਗਈ ਹੈ, ਕਹਿੰਦੀ ਅਸੀਂ ਵੀ ਇਨਵੈਸਟੀਗੇਸ਼ਨ ਕਰਾਂਗੇ। ਭਾਈ, ਪਹਿਲਾਂ ਕਿਉਂ ਨਹੀਂ ਕੀਤੀ? ਜਦੋਂ ਨਾਮੀ ਜਿਹੜੀਆਂ ਵੱਡੀਆਂ ਵੱਡੇ ਮੁਲਕਾਂ ਦੀਆਂ ਜਿਹੜੀਆਂ ਅਦਾਰੇ ਨੇ ਫੂਡ ਸੇਫਟੀ ਵਾਲੇ, ਉਹਨਾਂ ਨੇ ਚੈੱਕ ਕੀਤਾ ਤਾਂ ਤੁਸੀਂ ਫਿਰ ਹੁਣ ਤੁਸੀਂ ਜਾਗੇ ਹੋ ਵੀ ਨਹੀਂ, ਪਹਿਲਾਂ ਕਿਉਂ ਨਹੀਂ ਤੁਸੀਂ ਇਹ ਸਭ ਚੀਜ਼ਾਂ ਚੈੱਕ ਕੀਤੀਆਂ? ਯਾਨੀ ਕਿ ਸਾਡੇ ਲਈ, ਸਾਡੇ ਭਾਰਤੀਆਂ ਦੇ ਲਈ ਖਾਣੇ ਦਾ ਕੋਈ ਸਟੈਂਡਰਡ ਹੀ ਹੈ ਨਹੀਂ। ਜਿਹੜੇ ਅਦਾਰੇ ਬਣੇ ਹੋਏ ਨੇ ਅੱਖਾਂ ਮੀਚ ਕੇ ਬੈਠੇ ਨੇ। ਹੁਣ ਦੂਜੇ ਪਾਸੇ ਕੁਝ ਦਿਨ ਪਹਿਲਾਂ ਇਹ ਵੀ ਪਤਾ ਲੱਗਿਆ ਸੀਗਾ ਕਿ ਜਿਹੜੀਆਂ ਬਾਹਰ ਦੀਆਂ ਜਿਹੜੇ ਜਿੱਦਾਂ ਬੌਰਨਵਿਟਾ ਹੈਗਾ ਜਾਂ ਨੈਸਲੇ ਹੈਗਾ ਜਾਂ ਹੋਰ ਬ੍ਰਾਂਡਡ ਜਿਹੜੀਆਂ ਕੰਪਨੀਆਂ ਹੈਗੀਆਂ ਨੇ, ਇਹਨਾਂ ਵਿੱਚ ਜਿਹੜੀ ਖਾਣੇ ਦੇ ਵਿੱਚ ਜਿਹੜੇ ਪਾਊਡਰ ਪੂਡਰ ਹੁੰਦੇ ਨੇ, ਹੋਰ ਪ੍ਰੋਟੀਨ ਪਾਊਡਰ, ਹੋਰ ਬੱਚਿਆਂ ਦੇ ਲਈ ਉਹ ਜਿਹੜੇ ਸਮਾਨ ਹੁੰਦੇ ਨੇ, ਇਹ 'ਚ ਸ਼ੂਗਰ ਦਾ ਲੈਵਲ ਬੜਾ ਜ਼ਿਆਦਾ ਹੁੰਦਾ, ਜਦ ਕਿ ਇਹੀ ਕੰਪਨੀਆਂ ਜਿਹੜੀਆਂ ਵਿਦੇਸ਼ ਦੇ ਵਿੱਚ ਹੁੰਦੀਆਂ ਨੇ ਤੇ ਉੱਥੇ ਉਹਨਾਂ ਦੇ ਸਟੈਂਡਰਡ ਕੁਝ ਹੋਰ ਹੁੰਦੇ ਨੇ, ਇੱਥੇ ਕੁਝ ਸਟੈਂਡਰਡ ਹੋਰ ਹੁੰਦੇ ਨੇ। ਇੱਥੇ ਤੁਸੀਂ ਦੇਖ ਲਓ ਕਿ ਜਦ ਕਿ ਇੱਥੇ ਜਿਹੜੇ ਇਹਨਾਂ ਕੰਪਨੀਆਂ ਦੇ CEO ਜ਼ਿਆਦਾ ਕਰਕੇ ਹੁੰਦੇ ਨੇ, ਉਹ ਭਾਰਤੀ ਹੀ ਹੁੰਦੇ ਨੇ। ਠੀਕ ਹੈ, ਇੱਥੇ ਕੀ ਗੱਲ, ਤੁਸੀਂ ਆਪਣੇ ਦੇਸ਼ ਦੇ ਲੋਕਾਂ ਲਈ ਤੁਹਾਡਾ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਤੁਹਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ। ਕੰਪਨੀਆਂ ਇਹੀ ਬਾਹਰਲੇ ਮੁਲਕਾਂ ਵਾਸਤੇ ਸਟੈਂਡਰਡ ਹੋਰ ਨੇ, ਭਾਰਤੀਆਂ ਵਾਸਤੇ ਹੋਰ ਨੇ। ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਇੱਕ ਕਰਪਸ਼ਨ ਦਾ ਹੀ ਮੈਂ ਸਮਝਾਂਗਾ ਕਿ ਕਿਤੇ ਪਾਰਟ ਹੈਗਾ ਕਿ ਸਾਡੇ ਦੇਸ਼ ਦੇ ਵਿੱਚ ਖਾਣੇ ਦੇ ਲਈ ਜਾਂ ਇਹ ਅਦਾਰੇ ਬਣੇ ਹੋਏ ਨੇ, ਇੰਨੇ ਸਭ ਸਟੈਂਡਰਡ ਬਣੇ ਹੋਏ ਨੇ, ਪਰ ਉਹਨਾਂ ਸਟੈਂਡਰਡਸ ਤੋਂ ਹੇਠਾਂ ਮਤਲਬ ਸਭ ਚੀਜ਼ਾਂ ਕੰਪਰੋਮਾਈਜ਼ ਕੀਤਾ ਜਾਂਦਾ ਕਿਤੇ ਨਾ ਕਿਤੇ। ਇਹ ਜਿਹੜੇ ਅਦਾਰੇ ਬਣੇ ਹੋਏ ਨੇ ਫੂਡ ਸੇਫਟੀ ਦੇ ਹੋਰ, ਇਹ ਸੁੱਤੇ ਰਹਿੰਦੇ ਨੇ। ਜਦੋਂ ਕੋਈ ਕਾਰਵਾਈ ਹੁੰਦੀ ਉਦੋਂ ਪਤਾ ਲੱਗਦਾ ਜੀ। ਪਿੱਛੇ ਵੀ ਦੇਖੋ, ਕਈ ਸਾਲ ਪਹਿਲਾਂ ਪੈਸਟੀਸਾਈਡ ਦਾ ਮਾਮਲਾ ਉੱਠਿਆ ਸੀਗਾ ਕਿ ਬੀਬੀ ਨੇ ਚੱਕਿਆ ਸੀ ਕਈ ਸਾਲ ਪਹਿਲਾਂ, ਮੈਂ ਕਿਹਾ 20-25 ਸਾਲ ਪੁਰਾਣੀ ਗੱਲ ਹੋਣੀ ਹੈ। ਕੋਕਾ ਕੋਲਾ ਦੇ ਵਿੱਚ ਜਿਹੜੇ ਪੈਸਟੀਸਾਈਡ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਦ ਕਿ ਕੋਕਾ ਕੋਲੀ ਜਾਂ ਹੋਰ ਜਿਹੜੇ ਇਹੋ ਜਿਹੇ ਡਰਿੰਕ ਹੈਗੇ ਨੇ, ਸੌਫਟ ਡਰਿੰਕ ਨੇ, ਜਦੋਂ USA ਦੇ ਵਿੱਚ ਜਾਂ ਦੂਸਰੇ ਮੁਲਕਾਂ ਦੇ ਵਿੱਚ ਹੁੰਦੇ ਨੇ, ਉਹਦਾ ਪੈਸਟੀਸਾਈਡ ਦੇ ਜਿਹੜਾ ਲੈਵਲ ਬਹੁਤ ਘੱਟ ਹੁੰਦਾ। ਦੇਖੋ, ਸਾਡੇ ਨਾ ਦੇਸ਼ ਦੇ ਵਿੱਚ ਇਹ ਸਭ ਚੀਜ਼ ਬੜੀ ਭੈੜੀ ਹੈ, ਕਰਪਸ਼ਨ ਹੈ, ਠੀਕ ਹੈ। ਉਹ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦੇ ਮੈਂ ਪਾਰਟ ਸਮਝਣਾ ਕਿ ਇੱਥੇ ਜਦੋਂ ਬਾਹਰਲੇ ਮੁਲਕਾਂ 'ਚ ਗਏ ਨੇ ਮਸਾਲੇ, ਉੱਥੇ ਫੜੇ ਗਏ ਨੇ, ਇੱਥੇ ਨਹੀਂ ਫੜੇ ਜਾਂਦੇ। ਇੱਥੇ ਸਭ ਚੀਜ਼ਾਂ ਤੁਸੀਂ ਦੇਖੋ, ਜਿਹੜੇ ਵੀ ਖਾਣੇ ਦੀ ਚੀਜ਼ ਹੈ ਨਾ, ਉੱਥੇ FSSAI ਦੀ ਉਹ ਸਟੈਂਪ ਜਿਹੜੀ ਲੱਗਣੀ ਜ਼ਰੂਰੀ ਹੁੰਦੀ ਹੈ। ਤੁਸੀਂ ਕਰਿਆਨੇ ਦੀ ਦੁਕਾਨ ਤੇ ਚਲੇ ਜਾਓ, ਉਹ ਤੁਹਾਨੂੰ ਆਮ ਪਤਾ ਲੱਗੂਗਾ, ਉੱਥੇ ਹਲਦੀ ਦੇ ਪਾਊਚ ਪਏ ਹੋਏ ਆ, ਮਿਰਚਾਂ ਦੇ ਪਾਊਚ, ਮਸਾਲਿਆਂ ਦੇ ਜਾਂ ਹੋਰ ਖਾਣ ਵਾਲੀ ਚੀਜ਼ਾਂ ਦੇ, ਉਹ ਇੱਦਾਂ ਹੀ ਮੋਮਜਾਮੇ ਦੇ ਉੱਤੇ ਲਪੇਟ ਕੇ ਵਿੱਚ, ਜਦ ਕਿ ਉਹ ਜਿਸ ਢੰਗ ਨਾਲ ਅਸੀਂ ਗੱਲਬਾਤ ਕੀਤੀ ਸੀਗੀ ਫੂਡ ਡਿਪਾਰਟਮੈਂਟ ਦੇ ਜਿਹੜੇ ਹੈਗੇ ਆ ਸਾਡੇ ਇੱਥੇ ਸਿਵਲ ਸਰਜਨ ਆਫਿਸ ਦੇ ਵਿੱਚ, ਉਹ ਕਹਿੰਦੇ ਵੀ ਇਹ ਬੈਨ ਹੈ, ਇਹ ਸਭ ਚੀਜ਼ਾਂ ਨਹੀਂ ਚੱਲ ਸਕਦੀਆਂ ਜਿੰਨੀ ਦੇਰ ਤੱਕ FSAI, ਜਿਹੜੀ Food Safety and Standard Authority of India ਜਿਹੜੀ ਹੈ, FSSAI, ਜਿੰਨੀ ਦੇਰ ਤੱਕ ਉਹਦੀ ਸਟੈਂਪ ਨਹੀਂ ਲੱਗਦੀ। ਪਰ ਕਿੱਥੇ ਲੱਗੀ ਹੁੰਦੀ ਹੈ? ਪਰ ਵਿਕਦੀ ਧੜੱਲੇ ਨਾਲ ਵਿਕਦੇ ਆ। ਕਿੱਥੇ ਨੇ ਫਿਰ ਉਹ ਅਫਸਰ ਜਾਂ ਉਹ ਸਰਕਾਰਾਂ ਜਾਂ ਜਿਹੜੇ MLA ਨੇ, ਸਾਡੇ ਰਿਪਰੈਜ਼ੈਂਟੇਟਿਵ ਨੇ, ਉਹ ਸੁੱਤੇ ਰਹਿੰਦੇ ਨੇ। ਵਿਧਾਇਕ ਲਾ ਲਓ ਤੁਸੀਂ, MP ਲਾ ਲਓ, ਲੋਕਾਂ ਦੀ ਸੇਫਟੀ, ਸਿਕਿਉਰਿਟੀ, ਹੈਲਥ ਨੂੰ ਲੈ ਕੇ ਕਿ ਤੁਸੀਂ ਕੀ ਕਰ ਰਹੇ ਹੋ, ਕੀ ਕਹਿਣਾ ਤੁਹਾਡਾ ਹੈ ਨਾ? ਮਤਲਬ ਇਹ ਸਭ ਸੁੱਤੇ ਰਹਿੰਦੇ। ਜਦੋਂ ਸਿਰ ਤੇ ਮੁਸੀਬਤ ਆਉਂਦੀ ਹੈ, ਜਦੋਂ ਬਾਹਰਲੇ ਅਦਾਰੇ ਜਾਂ ਬਾਹਰਲੇ ਨਿਊਜ਼ਪੇਪਰ ਜਾਂ ਬਾਹਰਲੀਆਂ ਏਜੰਸੀਆਂ ਉਹ ਕਮੀਆਂ ਕੱਢਦੀਆਂ ਨੇ, ਫਿਰ ਸਾਡੇ ਅਦਾਰੇ ਫਿਰ ਜਾਗਦੇ ਨੇ, ਫਿਰ ਸਾਡੇ ਰਿਪਰੈਜ਼ੈਂਟੇਟਿਵ ਜਾਗਦੇ ਨੇ। ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਕਿਸ ਢੰਗ ਨਾਲ ਕੰਪਰੋਮਾਈਜ਼ ਕੀਤਾ ਜਾਂਦਾ ਹੈ।
ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ CHARCHA ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਹਦੇ ਨਾਲ ਵਿਚਾਰ CHARCHA ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।